ਆਪਣਾ?
ਬਲਵੀਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਢੋਲਣਵਾਲ ਪਿੰਡ, ਰਾਹੋਂ ਰੋਡ, ਲੁਧਿਆਣਾ।
ਓਕੇ ਵੀਰ ਜੀ, ਕੀ ਕੀ ਪ੍ਰੋਬਲਮ ਸੀ ਭੈਣ ਜੀਆਂ ਨੂੰ?
ਪ੍ਰੋਬਲਮ ਤਾਂ ਇਹ ਪੰਦਰਾਂ ਸੋਲਾਂ ਸਾਲ ਤੋਂ ਸ਼ੂਗਰ ਦੀ ਪ੍ਰੋਬਲਮ ਸੀ।
ਓਕੇ।
ਉਸ ਤੋਂ ਬਾਅਦ ਬਾਅਦ ਸਾਰੇ ਇਕੱਠੀਆਂ ਹੋ ਗਈਆਂ, ਥਾਇਰਾਇਡ, ਯੂਰੀਆ, ਸਾਰੀਆਂ ਬਿਮਾਰੀਆਂ।
ਥਾਇਰਾਇਡ ਸੀ, ਯੂਰੀਆ, ਸ਼ੂਗਰ ਤੇ ਹੋਰ ਕੀ ਦਿੱਕਤ ਸੀ?
ਹਾਂਜੀ, ਯੂਰੀਆ, ਸ਼ੂਗਰ, ਹਾਂਜੀ,
ਇੱਕ ਤੁਸੀਂ ਕਹਿੰਦੇ ਕਬਜ਼ ਸੀ।
ਕਬਜ਼, ਹਾਂਜੀ।
ਕਬਜ਼, ਹੋਰ ਕੀ ਕੀ ਦਿੱਕਤਾਂ ਆਉਂਦੀਆਂ ਸੀ ਨਾਲ?
ਹਾਂ, ਇਹ ਤੋਂ ਵੱਧਦੀਆਂ ਵੱਧਦੀਆਂ ਵਧੀ ਜਾਂਦੀਆਂ। ਛਾਤੀ 'ਚ ਦਰਦ ਰਹਿੰਦਾ ਸੀ, ਬਾਂਹ, ਬਾਜੂ।
ਛਾਤੀ ਦਰਦ ਹੋਣਾ, ਅੱਛਾ, ਬਾਹਾਂ ਚੱਕ ਨਹੀਂ ਹੁੰਦੀਆਂ।
ਹਾਂ, ਚੱਕ ਨਹੀਂ ਸੀ ਹੁੰਦੀਆਂ।
ਓਕੇ।
ਹਾਂਜੀ ਹਾਂਜੀ
ਤੇ ਜਿਹੜੀ ਸ਼ੂਗਰ ਸੀ ਪੰਦਰਾਂ ਸੋਲਾਂ ਸਾਲ ਤੋਂ ਸੀ, ਔਰ ਕਿੰਨੀਆਂ ਕੁ ਦਵਾਈਆਂ ਖਾਧੀਆਂ?
ਹਾਂਜੀ ਹਾਂਜੀ। ਸ਼ੂਗਰ ਵਾਲੀ ਤਾਂ ਪੱਕੀ ਹੀ ਚੱਲਦੀ ਸੀ ਇਹਨਾਂ ਦੀ।
ਅੱਛਾ ਜੀ।
ਹਾਂਜੀ, ਹੁਣ ਤਾਂ ਜ਼ਿਆਦਾ ਚਾਰ ਸਾਢੇ ਚਾਰ ਸੌ ਤੋਂ ਉੱਪਰ ਜਾਣ ਲੱਗ ਗਈ ਸੀ। ਹੁਣ ਜਾਣੀ ਉਹ ਵੀ ਸਟਰੋਂਗ ਕਰਤੀ ਸੀ ਦਵਾਈ, ਇੱਕ ਸੌ ਤੀਹ ਰੁਪਏ ਵਾਲਾ ਪੱਤਾ ਕਰਤਾ ਸੀ ਪੰਜਾਹਾਂ ਤੋਂ।
ਅੱਛਾ ਜੀ।
ਹਾਂ, ਸ਼ੂਗਰ ਦੀ ਤਾਂ ਪੱਕੀ ਇੱਕ ਗੋਲੀ ਡੇਲੀ ਪੱਕੀ ਚੱਲਦੀ ਸੀ। ਵਿੱਚ ਨੂੰ ਡਾਕਟਰ ਕੋਲ ਹਫ਼ਤੇ ਦੇ ਵਿੱਚ ਦੋ ਵਾਰ ਜਾਂਦੇ ਹੀ ਜਾਂਦੇ ਸੀ।
ਅੱਛਾ, ਉਹਦੇ ਬਾਵਜੂਦ ਵੀ ਜਦ ਜ਼ਿਆਦਾ ਦਿੱਕਤ ਆਉਣੀ ਆ, ਡਾਕਟਰ ਕੋਲ ਹਫ਼ਤੇ ਦੋ ਵਾਰੀ ਇੰਜੈਕਸ਼ਨ ਵਗੈਰਾ ਲਵਾਉਣੇ।
ਹਾਂਜੀ ਹਾਂਜੀ।
ਓਕੇ।
ਹਾਂਜੀ, ਦਰਦਾਂ ਹੁੰਦੀਆਂ ਸੀ।
ਔਰ ਤੁਸੀਂ ਕਹਿੰਦੇ ਸਰੀਰ 'ਚ ਦਰਦਾਂ ਬਹੁਤ ਹੁੰਦੀਆਂ ਸੀਗੀਆਂ, weight ਵੀ ਆਪਣਾ
ਵੇਟ, ਹਾਂਜੀ ਹਾਂਜੀ, ਵੇਟ, ਸਰੀਰ ਫੁੱਲਦਾ ਸੀ।
ਸੀ ਫੁੱਲ ਦਾ weight ਜ਼ਿਆਦਾ ਸੀ।
ਹਾਂਜੀ, ਜ਼ਿਆਦਾ ਸੀ, ਮੋਟਾਪਾ ਵੱਧਦਾ ਸੀ।
ਆਪਾਂ ਤੁਹਾਨੂੰ ਬੋਡੀ ਸਰ ਓਕੇ, ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਉਹ ਤੁਸੀਂ ਵਰਤੇ ਆ।
ਹਾਂਜੀ
ਲਗਭਗ ਆ ਤੁਹਾਨੂੰ ਅ, ਕਰੀਬ ਸੱਠ ਕੁ ਦਿਨ ਹੋ ਚੁੱਕੇ ਆ।
ਹਾਂਜੀ ਹਾਂਜੀ।
ਔਰ ਤੁਸੀਂ ਸਰਵਿਸ ਪੈਕ ਦੇ ਪਹਿਲਾ ਕੋਰਸ ਵਰ ਕੇ ਦੂਜਾ ਸ਼ੁਰੂ ਕੀਤਾ ਆ, ਤੇ ਆਪਾਂ ਕੀ ਕਹਿਣਾ ਚਾਹੁੰਦੇ, ਹੁਣ ਤੁਹਾਨੂੰ ਕਿਵੇਂ ਲੱਗਦਾ ਆ?
ਦੂਜਾ ਕਰਿਆ ਜੀ। ਨਹੀਂ, ਸਾਨੂੰ ਸਹੀ ਲੱਗਿਆ। ਦੇਖੋ, ਅਸੀਂ ਪਹਿਲਾਂ ਵਰਤੀ ਆ, ਚਲੋ ਇੱਕ ਵਾਰ ਪ੍ਰੋਬਲਮ ਥੋੜ੍ਹੀ ਜ਼ਿਆਦਾ ਆ ਗਈ ਆ, ਦਵਾਈ ਦੂਜੀ ਅਸੀਂ ਛੱਡਤੀ ਸੀ ਨਾ, ਉਹਦੇ ਕਰਕੇ ਥੋੜ੍ਹੀ ਪ੍ਰੋਬਲਮ ਆ ਗਈ ਆ।
ਹੂੰ।
ਚਲੋ ਸਹੀ ਹੋ ਗਈ ਆ ਹੁਣ। ਆ ਦੁਬਾਰਾ ਅਸੀਂ ਦੂਜੀ ਵਾਰ ਲੈ ਲਈ ਦਵਾਈ। ਅੱਜ ਸਾਡੇ ਕੋਲ ਖਤਮ ਸੀ, ਅੱਜ ਸ਼ੂਗਰ ਵਾਲੀ ਲਈ ਆ ਇਕੱਲੀ ਅਸੀਂ, ਯਾਨੀ ਸਹੀ ਆ।
ਓਕੇ।
ਬਾਕੀ ਜਿਹੜੀ ਅਸੀਂ ਬਾਹਰੋਂ ਦਵਾਈ ਲੈਂਦੇ ਸੀ, ਸ਼ੂਗਰ ਦਾ ਪੱਤਾ ਜਾਂ ਥਾਇਰਾਇਡ ਦੀ ਗੋਲੀ ਖਾਂਦੇ ਸੀ, ਉਹ ਸਾਰੀਆਂ ਅਸੀਂ ਬੰਦ ਕਰਤੀਆਂ।
ਜਿਹੜੀ ਬਾਹਰੋਂ ਜਿਹੜੀ ਮੈਡੀਸਨ ਸੀ ਉਹ ਕੋਈ ਲੋੜ ਨਹੀਂ ਪਈ,
ਮੈਡੀਸਨ ਬੰਦ ਕਰਤੀ। ਡਾਕਟਰ ਦੇ ਵਿੱਚ ਕੋਲ ਅਸੀਂ ਹਫ਼ਤੇ ਦੇ ਵਿੱਚ ਦੋ ਵਾਰ ਪੱਕੇ ਜਾਂਦੇ ਹੀ ਜਾਂਦੇ ਸੀ। ਪ੍ਰੋਬਲਮ ਆ ਜਾਂਦੀ ਸੀ ਤਾਂ ਹਫ਼ਤੇ ਵਿੱਚ ਚਾਰ ਵਾਰ ਵੀ ਜਾਣਾ ਪੈ ਜਾਂਦਾ।
ਯਾਨੀ ਕਿ ਜ਼ਿਆਦਾ ਦਿੱਕਤ ਆ ਜਾਂਦੀ ਸੀ, ਡਾਕਟਰ ਕੋਲ ਜਾਣੇ ਪੈਂਦਾ ਸੀ ਫਿਰ।
ਹਾਂ, ਡਾਕਟਰ ਕੋਲ ਜਾਣਾ ਹੀ ਪੈਂਦਾ ਸੀ, ਪ੍ਰੋਬਲਮ ਜ਼ਿਆਦਾ ਆ ਜਾਂਦੀ ਸੀ।
ਮਤਲਬ ਕਿੰਨੀ ਕੁ ਮੈਡੀਸਨ ਖਾ ਚੁੱਕੇ?
ਬਹੁਤ ਜ਼ਿਆਦਾ, ਪੰਦਰਾਂ ਸੋਲਾਂ ਸਾਲ ਤੋਂ ਚੱਲਦਾ ਹੀ ਆ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੁਣ weight ਵੀ ਤੁਹਾਡਾ ਘਟਿਆ ਕਹਿੰਦੇ,
ਹਾਂ, weight ਵੀ ਘਟਿਆ ਅਤੇ ਬਾਕੀ ਉੱਦਾਂ ਵੀ ਠੀਕ ਆ ਸਰੀਰ ਅਤੇ ਫਰਕ ਆ। ਜਾਣੀ ਸ਼ੂਗਰ ਜਿਹੜੀ ਬਾਹਰੋਂ ਅਸੀਂ ਦਵਾਈ ਜਾਣੀ ਵਰਤਦੇ ਸੀ, ਉਹ ਬੰਦ ਕਰਤੀ ਹੈ।
ਤੇ ਛਾਤੀ 'ਚ ਦਰਦ ਤਾਂ ਨਹੀਂ ਹੋਇਆ ਮੁੜ ਕੇ?
ਨਹੀਂ, ਹੁਣ ਨਹੀਂ।
ਤੇ ਭੈਣੇ ਤੁਹਾਡੀ ਬਾਂਹ ਤੁਹਾਡੀ ਬਾਂਹ ਕਹਿੰਦੀ ਸੀ ਪਹਿਲਾਂ ਬਾਂਹ ਨਹੀਂ ਚੱਕ ਹੁੰਦੀ ਸੀ,
ਹੁਣ ਨਹੀਂ ਹੋਇਆ।
ਬਾਂਹ ਠੀਕ ਆ ਹੁਣ ਤਾਂ, ਫਰਕ ਆ, ਇਹ ਦਵਾਈ ਨਾਲੇ ਫਰਕ ਪਿਆ।
ਹਾਂ, ਠੀਕ ਆ,
ਮਤਲਬ ਹੁਣ ਠੀਕ ਹੋ ਗਈ ਨਾ ਜੀ?
ਹਾਂਜੀ ਹਾਂਜੀ।
ਇਹ ਜਿਹੜੀ ਬਾਂਹ ਦੀ ਪ੍ਰੋਬਲਮ ਕਿੰਨੀ ਦੇਰ ਤੋਂ ਸੀ?
ਬਾਂਹ ਦੀ ਤਾਂ ਮੈਨੂੰ ਹੁਣੇ ਹੋਈ ਸੀ ਤਾਂ ਦੋ ਤਿੰਨ ਕੁ ਮਹੀਨੇ ਹੋਏ ਆ, ਹੁਣੇ ਹੋਈ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਹੁਣ ਕੋਈ ਦਿੱਕਤ ਤਾਂ ਨਹੀਂ ਹੈਗੀ ਜੀ?
ਨਹੀਂ, ਹੁਣ ਠੀਕ ਆ।
ਇਹ ਤੁਹਾਡੀ ਵੀਡੀਓ ਨੂੰ ਲੱਖਾਂ ਹੀ ਲੋਕ ਦੇਖਣਗੇ, ਤੁਸੀਂ ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਬੋਡੀ ਸਰਵਿਸ ਨੂੰ ਵਰਤ ਲੈਣਾ ਚਾਹੀਦਾ ਆ?
ਵਰਤਣਾ ਚਾਹੀਦਾ।
ਬਿਲਕੁਲ ਬਿਲਕੁਲ, ਜ਼ਰੂਰ ਆ। ਕਿਸੇ ਦਾ ਭਲਾ ਹੋ ਜੇ, ਵਧੀਆ, ਇੱਕ ਵਾਰ ਸਹੀ ਹੋ ਜਾਂਦਾ। ਚਲੋ ਅੰਗਰੇਜ਼ੀ ਦਵਾਈਆਂ ਕਰਦੀਆਂ ਵੀ ਖਰਾਬ ਆ ਜੀ, ਗੁਰਦੇ ਖਰਾਬ ਹੁੰਦੇ ਆ ਉਹਨਾਂ ਨਾਲ, ਤੁਹਾਨੂੰ ਪਤਾ ਹੀ ਹੈ।
ਜੀ।
ਸਹੀ ਹੈ ਬਿਲਕੁਲ ਆ ਸਾਨੂੰ।
thank you ਜੀ।